ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਫੈਨਸ ਦੇ ਲਈ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਦਰਅਸਲ ਸਿੱਧੂ ਦਾ ਬਹੁਤ ਚਰਚਿਤ ਵਰਚੁਅਲ ਟੂਰ ਦਾ ਪੋਸਟਰ ਜਾਰੀ ਕਰ ਦਿੱਤਾ ਗਿਆ ਅਤੇ ਹੁਣ ਇਸ ਦੀਆਂ ਤਿਆਰੀਆਂ ਵੀ ਜ਼ੋਰਾਂ ਦੇ ਉੱਤੇ ਨੇ। ਸੋਸ਼ਲ ਮੀਡੀਆ ਦੇ ਉੱਤੇ ਜਾਰੀ ਕੀਤੇ ਗਏ ਇਸ ਪੋਸਟਰ ਦਾ ਨਾਮ ਸਾਈਨ ਟੂ ਗੋਡ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵਰਚੁਅਲ ਟੂਰ ਦਾ ਆਯੋਜਨ ਕਰਨ ਵਾਲੀ ਟੀਮ ਦੇ ਨਾਲ ਉਹਨਾਂ ਦੀਆਂ ਤਿਆਰੀਆਂ ਬਾਰੇ ਪੁੱਛਗਿੱਛ ਕਰਨ ਦੇ ਲਈ ਵੀ ਮਿਲੇ ਨੇ। ਮੂਸੇਵਾਲੇ ਦਾ ਇੱਕ ਗੀਤ ਵੀ ਹੈ ਜਿਸ ਦਾ ਟਾਈਟਲ ਸਾਈਨ ਟੂ ਗੋਡ ਹੈ। ਰਿਲੀਜ਼ ਕੀਤਾ ਗਿਆ ਇਹ ਪੋਸਟਰ AI ਦੀ ਵਰਤੋਂ ਕਰਕੇ ਬਣਾਇਆ ਗਿਆ ਸੀ। ਇਸ ਦੇ ਵਿੱਚ ਸਿੱਧੂ ਦਾ ਸਿਗਨੇਚਰ ਲੁੱਕ ਹੈ। ਇਹ ਟੂਰ 2026 ਦੇ ਵਿੱਚ ਸ਼ੁਰੂ ਹੋਏਗਾ। ਹਾਲਾਂਕਿ ਬਲਕੌਰ ਸਿੰਘ ਆਉਣ ਵਾਲੇ ਦਿਨਾਂ ਦੇ ਵਿੱਚ ਟੂਰ ਦੇ ਵੇਰਵਿਆਂ ਅਤੇ ਗੀਤਾਂ ਦੀ ਗਿਣਤੀ ਬਾਰੇ ਵੀ ਜਾਣਕਾਰੀ ਪ੍ਰਦਾਨ ਕਰਨਗੇ। INSTAGRAM ਦੇ ਉੱਤੇ ਜਾਰੀ ਕੀਤੇ ਗਏ ਸਿੱਧੂ ਮੂਸੇਵਾਲੇ ਦੇ ਵਰਚੁਅਲ ਟੂਰ ਦੇ ਪੋਸਟਰ ਦੇ ਵਿੱਚ ਕਿਹਾ ਗਿਆ ਕਿ ਇਟਾਲੀਅਨ ਟੀਮ ਇਸ Hologram ਟੂਰ ਦਾ ਆਯੋਜਨ ਕਰ ਰਹੀ ਹੈ। ਟੀਮ ਦੀਆਂ ਤਿਆਰੀਆਂ ਨੂੰ ਅੰਤਿਮ ਰੂਪ ਦੇ ਦਿੱਤਾ ਗਿਆ। ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਹਾਲ ਹੀ ਦੇ ਵਿੱਚ ਇਟਲੀ ਦੇ ਵਿੱਚ ਟੀਮ ਦੇ ਮੈਂਬਰਾਂ ਦੇ ਨਾਲ ਇਹਨਾਂ ਤਿਆਰੀਆਂ ਦੀ ਨਿਗਰਾਨੀ ਕਰਨ ਅਤੇ ਤਿਆਰੀਆਂ ਦਾ ਜਾਇਜ਼ਾ ਲੈਣ ਦੇ ਲਈ ਮੁਲਾਕਾਤ ਵੀ ਕੀਤੀ। ਹਾਲਾਂਕਿ ਟੀਮ ਨੇ ਅਜੇ ਤੱਕ ਟੂਰ ਦੇ ਵੇਰਵਿਆਂ ਬਾਰੇ ਜਾਣਕਾਰੀ ਸਾਂਝੀ ਨਹੀਂ ਕੀਤੀ ਹੈ, ਜਿਸ ਦੇ ਵਿੱਚ ਇਹ ਵੀ ਸ਼ਾਮਲ ਹੈ ਕਿ ਇਸ ਨੂੰ ਦੁਨੀਆ ਭਰ ਦੇ ਵਿੱਚ ਕਿਵੇਂ ਰਿਲੀਜ਼ ਕੀਤਾ ਜਾਏਗਾ ਜਾਂ ਸਿੱਧੂ ਦੇ ਕਿਹੜੇ-ਕਿਹੜੇ ਗੀਤ ਇਸ ਦੌਰਾਨ ਸ਼ਾਮਲ ਕੀਤੇ ਜਾਣਗੇ। Hologram ਟੂਰ ਦੇ ਵਿੱਚ ਸਟੇਜ ਦੇ ਉੱਤੇ ਕਲਾਕਾਰ ਦਾ 3D hologram ਦਿਖਾਇਆ ਜਾਏਗਾ, ਜੋ ਕਿ ਇੱਕ ਲਾਈਵ ਪ੍ਰਦਰਸ਼ਨ ਤਿਆਰ ਕਰਦਾ ਹੈ। ਅਜਿਹਾ ਮਹਿਸੂਸ ਹੁੰਦਾ ਹੈ ਕਿ ਜਿਵੇਂ ਕਲਾਕਾਰ ਅਸਲ ਦੇ ਵਿੱਚ ਹੀ ਸਟੇਜ ਦੇ ਉੱਤੇ ਮੌਜੂਦ ਹੋਵੇ ਅਤੇ ਪਰਫਾਰਮ ਕਰ ਰਿਹਾ ਹੋਵੇ। INSTAGRAM ਦੇ ਉੱਤੇ ਸਾਂਝੀ ਕੀਤੀ ਗਈ ਇੱਕ ਪੋਸਟ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਮਾਂ ਚਰਨ ਕੌਰ ਨੇ ਇਹਨਾਂ ਦੋਸ਼ਾਂ ਦਾ ਖੰਡਨ ਕੀਤਾ ਕਿ ਸਿੱਧੂ ਦੇ ਗਾਣੇ AI ਦੀ ਵਰਤੋਂ ਕਰਕੇ ਰਿਲੀਜ਼ ਕੀਤੇ ਜਾ ਰਹੇ ਨੇ। ਉਹਨਾਂ ਕਿਹਾ ਕਿ ਮੇਰੇ ਪੁੱਤਰ ਨੇ ਇੰਨੇ ਸਾਰੇ ਗਾਣੇ ਲਿਖੇ ਹੋਏ ਨੇ ਕਿ AI ਦੀ ਕੋਈ ਲੋੜ ਨਹੀਂ ਹੈ। ਉਸ ਦੁਆਰਾ ਲਿਖੀ ਗਈ ਬਹੁਤ ਸਾਰੀ ਸਮੱਗਰੀ ਅਜੇ ਵੀ ਹੈ। ਜਦੋਂ ਵੀ ਅਸੀਂ ਗਾਣੇ ਰਿਲੀਜ਼ ਕਰਾਂਗੇ, ਅਸੀਂ ਸਿਰਫ ਉਸ ਦੇ ਲਿਖੇ ਹੋਏ ਗੀਤ ਹੀ ਰਿਲੀਜ਼ ਕਰਾਂਗੇ। AI ਦੇ ਰਾਹੀਂ ਗਾਣੇ ਰਿਲੀਜ਼ ਕਰਨ ਦੇ ਸਵਾਲ ਦੇ ਉੱਤੇ ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਜੋ ਲੋਕ ਮੁਕਾਬਲਾ ਨਹੀਂ ਕਰ ਸਕਦੇ, ਉਹ ਕੁਝ ਵੀ ਕਹਿੰਦੇ ਰਹਿੰਦੇ ਨੇ। ਸਿੱਧੂ ਦੀਆਂ ਬਹੁਤ ਸਾਰੀਆਂ ਰਿਕਾਰਡਿੰਗਾਂ ਅਜੇ ਵੀ ਉਪਲਬਧ ਨੇ, ਉਹ ਉਹਨਾਂ ਨੂੰ ਹੌਲੀ-ਹੌਲੀ ਰਿਲੀਜ਼ ਕਰਨਗੇ। ਸਿੱਧੂ ਦੇ ਪ੍ਰਸ਼ੰਸਕ ਉਸ ਦੇ ਗਾਣਿਆਂ ਦੀ ਉਡੀਕ ਕਰਦੇ ਨੇ। ਉਹਨਾਂ ਨੂੰ ਅਗਲੇ 30 ਸਾਲਾਂ ਤੱਕ ਸਿੱਧੂ ਦੇ ਗਾਣੇ ਮਿਲਦੇ ਰਹਿਣਗੇ। ਸਿੱਧੂ ਨੇ ਇੰਨਾ ਕੁਝ ਲਿਖਿਆ ਹੋਇਆ ਕਿ ਉਹ ਅਗਲੇ 30 ਸਾਲਾਂ ਤੱਕ ਲੋਕਾਂ ਦੇ ਦਿਲਾਂ ਦੇ ਵਿੱਚ ਜ਼ਿੰਦਾ ਰਹੇਗਾ। ਸਿੱਧੂ ਮੂਸੇਵਾਲੇ ਦੇ 32ਵੇਂ ਜਨਮ ਦਿਨ ਦੇ ਉੱਤੇ ਰਿਲੀਜ਼ ਹੋਇਆ ਉਸ ਦਾ 3 ਗੀਤਾਂ ਵਾਲਾ ਐਲਬਮ ਮੂਸ ਪ੍ਰਿੰਟ 4 ਮਹੀਨਿਆਂ ਦੇ ਅੰਦਰ ਅੰਦਰ 100 ਮਿਲੀਅਨ ਵਿਊਜ਼ ਕਲੱਬ ਤੱਕ ਪਹੁੰਚ ਗਿਆ ਸੀ। ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਵੀ ਉਸ ਦੇ ਪ੍ਰਸ਼ੰਸਕ ਉਸ ਨੂੰ ਉਨਾ ਹੀ ਪਿਆਰ ਕਰਦੇ ਨੇ। ਐਲਬਮ ਮੂਸ ਪ੍ਰਿੰਟ ਦੇ ਵਿੱਚ 3 ਗਾਣੇ ਸਨ, 0008, ਨੀਲ ਅਤੇ ਟੇਕ ਨੋਟਸ। ਐਲਬਮ ਰਿਲੀਜ਼ ਕਰਦੇ ਸਮੇਂ ਉਸ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ ਸੀ ਕਿ ਉਸ ਦਾ ਟੀਚਾ ਇਹ ਯਕੀਨੀ ਬਣਾਉਣਾ ਸੀ ਕਿ ਸਿੱਧੂ ਦੁਆਰਾ ਸ਼ੁਰੂ ਕੀਤੀ ਗਈ ਪਰੰਪਰਾ ਕਦੇ ਨਾ ਰੁਕੇ। ਵਰਤਮਾਨ ਦੇ ਵਿੱਚ ਸਿੱਧੂ ਦੇ ਸਾਰੇ ਰਿਕਾਰਡ ਕੀਤੇ ਗੀਤ ਹੌਲੀ-ਹੌਲੀ ਰਿਲੀਜ਼ ਕੀਤੇ ਜਾ ਰਹੇ ਨੇ।
ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦਾ ਜਨਮ 11 ਜੂਨ 1993 ਨੂੰ ਮਾਨਸਾ ਜ਼ਿਲ੍ਹੇ ਦੇ ਪਿੰਡ ਮੂਸਾ ਦੇ ਵਿੱਚ ਹੋਇਆ। 29 ਮਈ 2022 ਨੂੰ ਮਾਨਸਾ ਦੇ ਪਿੰਡ ਜਵਾਹਰਕੇ ਦੇ ਵਿੱਚ ਉਸ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਉਦੋਂ ਤੋਂ ਪਰਿਵਾਰ ਨੇ ਸਿੱਧੂ ਦੀ ਯਾਦ ਦੇ ਨਾਲ ਸੰਬੰਧਿਤ ਸਮਾਗਮਾਂ ਦਾ ਆਯੋਜਨ ਕੀਤਾ, ਜਿਸ ਦੇ ਵਿੱਚ ਉਸ ਦਾ ਜਨਮ ਦਿਨ ਵੀ ਸ਼ਾਮਲ ਹੈ। Bureau report, Hamdard TV.